ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਮੇਰੇ ਵੀਰੋ। ਅੱਜ ਪਿੰਡ ਜਗਤਪੁਰ ਤੇ ਬੈਲ ਗੱਡੀਆਂ ਦੀ ਦੌੜ ਆ, ਬੱਚੇ ਸਾਰੇ ਪਹੁੰਚ ਗਏ ਉੱਧਰ। ਤੇ ਅੱਜ ਹੀਟਾਂ ਵੀ, ਅੱਜ ਬੱਚਿਆਂ ਦੀ ਦੌੜਾਂ ਵੀ ਆ ਭਾਈ ਟੀਜੇ ਭਾਜੀ ਦੇ ਪਿੰਡ। ਹਾਂਜੀ ਹਾਂਜੀ, ਹਰੇਕ ਸਾਲ ਬਾਈ ਹੁਣੀ ਦੌੜ ਕਰਾਉਂਦੇ ਆ, ਪਿੰਡ ਵੱਲੋਂ ਵੀ ਆ। ਹਾਂਜੀ, ਤੇ ਬੱਚੇ ਬੋਲਦ ਬੰਨੇ ਹੁੰਦੇ ਇੱਧਰ। ਸਾਡੇ ਏਰੀਏ ਦੀ ਕਿਹੜੀ ਦੌੜ ਆ, ਕਿਹੜੀ ਬਹੁਤ ਟਾਈਮ ਦੀ ਭੱਜਦੀ, ਜਗਤਪੁਰ ਦੀ ਚੈਂਪੀਅਨ ਦੌੜ ਹੁੰਦੀ ਆ ਤੇ ਨਾਮ ਵੀ ਵਧੀਆ ਹੁੰਦੇ ਆ ਤੇ। ਸਾਰੇ ਬੋਲਦ ਪਹੁੰਚੇ ਹੋਏ ਇੱਥੇ। ਫਿਰ ਕਿਹੜਾ ਕਿਹੜਾ ਪਿੰਡ ਆ ਵੀਰੇ ਆਪਣਾ?
ਸੰਦੌੜ ਵੀਰੇ।
ਹੈਂ?
ਸੰਦੌੜ।
ਅੱਛਾ, ਕਿੰਨਾ ਭਜਾਉਣੇ ਵੀਰੇ?
ਇਹ ਹੈਗਾ ਵਾ ਕਾਲੇ ਬੱਚੇ ਨੇ ਇੱਧਰ।
ਅੱਛਾ। ਉਹ ਮਹੀਨੇ ਵਾਲਾ ਬੱਚਾ ਹੈ, ਚੈਂਪੀਅਨ ਦੀ ਤਿਆਰੀ ਕਰਦੇ ਹੋਏ ਜਗਤਪੁਰ ਦੇ ਪਹੁੰਚ ਗਏ ਜੀ ਅੱਜ। ਠੀਕ ਹੈ। ਕਿੰਨਾ ਭਜਾਉਣਾ ਵੀਰੇ ਅੱਜ? ਕਿੰਨਾ ਭਜਾਉਣਾ ਬੱਚਾ ਅੱਜ?
ਅਰਸ਼ ਨਾਲ ਵੀਰੇ, ਜਤਾਮਲੇ ਵਾਲੇ ਨਾਲ।
ਅੱਛਾ, ਠੀਕ ਹੈ, ਠੀਕ ਹੈ।
ਖੜ ਜਾ।
ਇਹ ਖਲੀਫਾ ਜੀ, ਜੱਗੀ ਭਾਮੀ ਵਾਲਾ ਦਾ। ਇੱਧਰ ਖੇਡ ਮੈਦਾਨ ਸਾਰਾ ਤਿਆਰ ਕਰਦੇ ਹੋਏ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ। ਆ ਹਰਸ਼ ਚਤਾਵਲੇ ਭਾਈ ਦਾ ਬੋਲਦੇ ਆ।
ਮੈਨੂੰ ਕਰ ਲੈਣ ਦੇ।
ਹਾਂਜੀ ਅਰਸ਼ ਭਾਜੀ, ਕੀ ਨਾਂ ਬੋਲਦਾ ਇਹਦਾ ਬੱਚੇ ਦਾ?
ਇਹਦਾ ਵੀਰੇ ਕੋਹੀਨੂਰ ਬਲਦ ਆਪਣਾ ਇਹ।
ਠੀਕ ਆ ਭਾਜੀ, ਆਪਾਂ ਨੂੰ ਕਿੰਨਾ ਕੁ ਟਾਈਮ ਬੋਲ ਤੇ ਆਉਂਦੇ ਨੂੰ ਹੋ ਗਿਆ ਉਦਾਂ?
ਉਦਾਂ ਮੈਂ 2018 ਚ ਲੱਗ ਗਿਆ ਸੀਗਾ।
ਠੀਕ ਹੈ ਜੀ।
ਤੇ ਚਲੋ ਵੇਚਣੇ ਦੀ ਤਾਂ ਦੂਰ ਦੀ ਗੱਲ ਆ।
ਹਾਂਜੀ।
ਪਰ ਇਹ ਬੌਲਦ ਨਾਲ ਇੰਨਾ ਪਿਆਰ ਆ ਵੀਰੇ ਆਪਣਾ।
ਹਾਂਜੀ ਭਾਜੀ।
ਇਹ ਆਪਣਾ ਜਿਹੜਾ ਲਾਣੇਦਾਰ ਆ ਨਾ, ਆਪਣੇ ਬਡਾਲੀ ਬਾਪੂ ਜੀ।
ਹਾਂਜੀ। ਠੀਕ ਹੈ ਜੀ।
85-86 ਸਾਲ ਦੇ ਹੋ ਗਏ।
ਠੀਕ ਹੈ ਜੀ।
ਕਹਿੰਦਾ ਪੁੱਤ ਇਹ ਘਰਾਂ ਹੀ ਰੱਖਣਾ, ਵੇਚਣਾ ਨਹੀਂ ਗਾ।
ਹਾਂਜੀ। ਠੀਕ ਹੈ।
ਲਾਡ ਨਾਲ ਰੱਖਿਆ ਹੋਇਆ ਵੀਰੇ ਇਹ।
ਠੀਕ ਹੈ ਭਾਜੀ।
ਹਾਂਜੀ ਹਾਂ।
ਠੀਕ ਹੈ।
ਸਾਰਾ ਕੁਝ ਦੇ ਦਾਂਗੇ। ਪਕੌੜੇ ਖਾਏ ਆ।
ਹਾਂ, ਟੀਜੇ ਸ਼ੇਰਗਿੱਲ ਉਹਨਾਂ ਦਾ ਬੋਲਦਾ ਭਾਈ।
ਨਾ ਨਾ, ਉਹਦੇ ਟੈਂਪੂ ਲੱਗਿਆ, ਛਿੱਗਾ ਹੀ ਹੋ ਗਿਆ ਜੀ। ਨਹੀਂ, ਇਹਨੇ ਮਾਰਚ ਚ ਗੇਰਨਾ ਤਾਂ ਦੰਦ ਤਾਂ ਇਹਨੇ। ਅੱਛਾ। ਹਾਂਜੀ ਹਾਂ, ਫਿਰ ਤਾਂ
ਟਾਇਰ ਤਾਂ ਬਣਨ ਵਾਲੇ ਆ, ਵਾਧੇ ਆ ਯਾਰ।
ਫੋਟੋ ਵੀ ਖਿੱਚ ਲੈਣ ਨਾਲੇ।
ਤੋਂ ਕਰ ਦਿੰਦੀ ਜਦੋਂ ਉੱਥੇ ਸ਼ਮਸ਼ੀਰ ਪੰਜਾਬੀਆਂ ਦੀ ਖੇਡਾਂ ਦੇ ਵਿੱਚ ਖੇਡ ਬੈਲ ਗੱਡੀਆਂ ਦੀਆਂ ਦੌੜਾਂ। ਅੱਜ ਰੌਣਕਾਂ ਵੱਡੀਆਂ ਨੇ। ਬੈਲ ਗੱਡੀਆਂ ਦੀਆਂ ਦੌੜਾਂ ਦੇ ਵਲੰਟੀਅਰ ਖਿਡਾਰੀ ਬਹੁਤ ਵੱਡਾ ਧੰਨਵਾਦ ਕਰਦੇ ਆ। ਬਹੁਤ ਵੱਡਾ ਬ੍ਰਾਂਡ ਹੈ ਮੇਰੇ ਵੀਰੋ ਪੰਜਾਬ ਦਾ, ਬਹੁਤ ਬਹੁਤ ਧੰਨਵਾਦ ਕਰਦਾ। ਨਾਲ ਹੀ ਸਾਡੇ ਮਾਸਟਰ ਚੰਨੀ ਡੇਹਲੋਂ ਜੀ, ਸਾਡੇ ਬਹੁਤ ਹੀ ਸਤਿਕਾਰਯੋਗ ਉਸਤਾਦ ਮਾਸਟਰ ਗੁਰਮੇਜ ਸਿੰਘ ਜੀ ਝੱਲੀਆਂ ਬਹੁਤ ਕਰਦੀਆਂ ਨੇ। ਬੇਨਤੀ ਹੈ ਜੀ, ਪਹਿਲੀ ਸ਼ਿਫਟ ਵਾਲੇ ਵੀਰ ਲੰਘ
ਹਾਂਜੀ ਬਾਈ ਜੀ, ਰਾਹ ਦੇਖੋ ਕਿੰਨਾ ਸੋਹਣਾ ਬਣਿਆ ਪਿਆ ਅੱਜ। ਠੀਕ ਆ ਫਿਰ, ਠੀਕ ਆ ਭਾਜੀ। ਪਹਿਲੀ ਸ਼ਿਫਟ ਲੱਗੀ ਆ ਆਉਣ ਤੇ ਤਿੰਨ ਚਾਰ ਗੱਡੀਆਂ ਪਹਿਲੀ ਸ਼ਿਫਟ ਵਿੱਚ ਹੀ।
ਗੰਡੇ ਵਾਲੀ ਚੱਲੇ ਆ ਜੀ। ਲੰਘ ਚਲੋ, ਲੰਘ ਚਲੋ, ਹਿੰਮਤ ਨਾਲ ਮੇਰਾ ਵੀਰ ਦੂਜੀ ਸ਼ਿਫਟ ਵਾਲੇ।
ਜੋੜ ਦਿਆਂਗੇ। ਪਿੱਠ ਪਹਿਲਾਂ ਹੀ ਬੌਲਦ ਦੀ ਸਿੱਧੀ ਰੱਖਿਓ ਬਸ।
ਨਾਲ ਹੀ ਸੁੱਖਾ ਸ਼ੇਰਗਿੱਲ ਜੀ ਉਹਨਾਂ ਵੱਲੋਂ 21,000 ਦਾ ਬਹੁਤ ਵੱਡਾ ਸਹਿਯੋਗ ਹੈ ਬਈ ਟੀਜੇ ਉਹਨਾਂ ਦੇ ਛੋਟੇ ਬ੍ਰਦਰ, ਬਹੁਤ ਬਹੁਤ ਧੰਨਵਾਦ ਵਿਸ਼ੇਸ਼ ਤੌਰ ਤੇ ਕਰਦੇ ਆ। ਨਾਲ ਹੀ
ਸਾਲ ਤੋਂ ਮੈਂ ਇਸ ਪਰਿਵਾਰ ਨੂੰ ਜਾਣਦਾ, ਦੁਆਬੇ ਚੋਂ ਜਾ ਕੇ ਮਾਲਵੇ 'ਚ ਇੱਕ ਜਿੱਤ ਪ੍ਰਾਪਤ ਕੀਤੀ।
ਅਵਤਾਰ ਸਿੰਘ ਤਾਰਾ ਮੁੰਡੀਆਂ ਵੀ ਵੀਰ ਲਾਈਵ ਜੁੜੇ ਬੈਠੇ ਨੇ, ਧੰਨਵਾਦ ਵੀਰ ਦਾ।
ਇਧਰ ਬਲਵੀਰ ਸਿੰਘ ਨਿਊਜ਼ੀਲੈਂਡ, ਬਲਵੀਰ ਨਿਊਜ਼ੀਲੈਂਡ, ਉਹਨਾਂ ਵੱਲੋਂ 1000 ਰੁਪਇਆ ਆਹ ਸ਼ਿਫਟ ਤੇ ਆ ਗਿਆ। ਨਾਲ ਹੀ ਇਧਰ
ਮਾਲਵੇ ਜਿਹੜਾ ਭੱਜਦਾ ਸੀ ਸਵਰਗੀ ਬਾਪੂ ਮਨਜੀਤ ਸਿੰਘ ਡੋਗਰ ਜੀ ਦਾ, ਤੇ ਇਹਨਾਂ ਨੇ ਮਾਲਵੇ ਜਾ ਕੇ ਬਹੁਤ ਜਿੱਤਾਂ ਪ੍ਰਾਪਤ ਕਰੀਆਂ। ਹੁਣ ਤਾਂ ਬਹੁਤ ਪਰਿਵਾਰ ਭਜਾਉਣ ਲੱਗ ਗਏ। ਹਿੰਮਤ ਸਿੰਘ ਸ਼ੇਰਗਿੱਲ, ਸਵਰਗੀ ਮਨਜੀਤ ਸਿੰਘ ਜੀ ਡੋਗਰ ਜਗਤਪੁਰ, ਸੋਨੂ ਯੂਕੇ।
ਬਲੇਲ ਗੜੀਆ ਲੋਕਲ ਦੇ ਵਿੱਚੋਂ ਆਇਆ ਹੈ। ਦਲੇਲਗੜ੍ਹ ਮੁਹੰਮਦਗੜ੍ਹ ਕੈਮਰਾ ਜਿਹੜਾ ਚੱਲਿਆ, ਨਾਲ ਹੀ ਜਿਹੜੇ ਮਗਰ ਚੱਲੇ ਆ ਬਈ ਰਵੀ ਹੁਣੀ, ਰਵੀ ਬੀਲਾ ਬੀਲੇ ਬ੍ਰੇਕ ਦਾ ਬਹੁਤ ਬਹੁਤ ਧੰਨਵਾਦ।
ਸ਼ਿਫਟ ਜਾਂਦੀ, ਦੂਜੀ ਸ਼ਿਫਟ ਕਿਵੇਂ ਜਾਂਦੀ ਹੋਵੇ।
ਟੀਜੇ ਸ਼ੇਰਗਿੱਲ ਜੀ, ਹਿੰਮਤ ਸ਼ੇਰਗਿੱਲ, ਮਨਜੀਤ ਸਿੰਘ ਜੀ ਡੋਗਰ, ਬਾਪੂ ਜਗਤਪੁਰ ਜੀ।
ਗੁਰਕਮਲਜੀਤ ਸਿੰਘ ਜੀ ਸ਼ੇਰਗਿੱਲ ਲੰਬਰ, ਨਾਲ ਹੀ ਗੁਰਮੇਲ ਸਿੰਘ ਜੀ ਸ਼ੇਰਗਿੱਲ ਵਾਲਾ ਤੇ ਹਰਦੀਪ ਲੇਲ ਦੇ ਨਾਲ ਸਤਨਾਮ ਸਿੰਘ ਸ਼ੇਰਗਿੱਲ USA। ਬਾਈ ਜੀ, ਇਹ ਗੱਡੀ ਲੈ ਕੇ ਜਾਣੀ ਹੈ, ਥੋੜਾ ਹਿੰਮਤ ਨਾਲ ਆਓ ਮੇਰਾ ਵੀਰ, ਜਿਹੜੇ ਰਸਤੇ 'ਚ ਆਉਂਦੇ ਆ ਜੀ। ਪੀਲੀ ਗੱਡੀ।
22 ਸੈਕਿੰਡ 25 ਪੁਆਇੰਟ।
ਤਾੜੀਆਂ ਮਾਰੋ ਜ਼ੋਰ ਦੇ ਨੇ। ਇਹ ਭੱਜ ਗਿਆ ਬਾਈ ਜੀ ਟੀਜੇ ਸ਼ੇਰਗਿੱਲ, ਮਨਜੀਤ ਸਿੰਘ ਜੀ ਡੋਗਰ ਜਗਤਪੁਰ, ਸੁਖਵਿੰਦਰ ਸਿੰਘ ਜੀ ਪੱਪੂ ਜਗਤਪੁਰ ਤੇ ਨਾਲ ਹੀ ਬਈ ਹੀਪੂ ਘਲਾਲ।
ਬਹੁਤ ਰੁੱਕ ਕੇ ਆ, ਤੁੜਕਾ ਮਾਰਿਆ ਬਹੁਤ ਇਹਨੇ।
22 ਸੈਕਿੰਡ 47 ਪੁਆਇੰਟ।
22 ਸੈਕਿੰਡ 47 ਪੁਆਇੰਟ।
22 ਸੈਕਿੰਡ।
ਆਪਾਂ ਨੇੜੇ ਚੱਲੀਏ।
22 second 53 point. 23 second.
ਪਾਲ ਸਿੰਘ ਰੈਲੀ, ਉਹਨਾਂ ਨੂੰ ਕਿ ਉਹ ਆਪਣਾ ਮਾਨ ਸਨਮਾਨ ਪ੍ਰਾਪਤ ਕਰਨ। ਪਾਲ ਸਿੰਘ ਸੁਮਨ ਖੇੜੀ, ਬਲਿਹਾਰ ਸਿੰਘ ਸਨ ਆਫ ਸਰਦਾਰ ਸੋਹਣ ਸਿੰਘ ਜੀ, ਮੌਲਾ ਸ਼ੇਰਗਿੱਲ, ਲੈਂਬਰ ਸਿੰਘ ਲੇਲ ਕਲਾਂ, ਚੰਨੀ ਬੋਪਾ ਰਾਏ, ਇਹਨਾਂ ਸਾਰਿਆਂ ਨੂੰ ਮੈਂ ਬੇਨਤੀ ਪ੍ਰਾਪਤ ਕਰੋ। ਸੁਖਪਾਲ ਸਿੰਘ
ਕੈਮੇ ਆ? ਕੈਮੇ ਰਹੀ ਪੂਰਾ।
ਰੈਲੀ। ਸ਼ੇਰਗਿੱਲ, ਮੌਲਾ ਸ਼ੇਰਗਿੱਲ, ਲੈਂਬਰ ਸਿੰਘ ਲੇਲ ਕਲਾਂ, ਉਹਨਾਂ ਨੂੰ।
ਗੁਰੂ ਜਸਪਾਲ ਵਾਂਗਰ ਬਾਈ ਰਾਜੂ ਸਮੌੜ ਤੇ ਰੌੜ।
ਲੈਂਬਰ ਸਿੰਘ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ।
ਧੰਨਵਾਦੀ ਆ ਵੀਰ ਪੱਪੂ ਲਾਲਪੁਰ ਗੜਵਾਨ। ਪੁਰਾਣਾ ਬੱਚਾ ਸਾਡਾ ਸੈਂਪ ਦੇ ਪਹਿਲੇ ਨੰਬਰ ਜਿੱਤਿਆ ਮਾਲਵੇ ਚ ਪੱਪੂ ਲਾਲਪੁਰ।
ਚੰਨੀ
ਇਸ ਵਕਤ ਜਿਹੜੇ ਦੋ ਭਰਾ ਚੱਲੇ ਆ, ਤਾਂ ਚੱਲੇ ਆ ਜੀ। ਨਾਲ ਗੱਗੀ ਹੋਣੀ ਚੱਲੇ, ਨਾਲ ਹੀ ਸਪਾਰੀਏ। ਹਾਂਜੀ।
ਬੂਟਾ ਸਿੰਘ ਮੋਹੀ, ਉਹਨਾਂ ਨੂੰ ਬੇਨਤੀ ਆ। ਪਾਲ ਸਿੰਘ ਕਾਰੀ ਸੋ, ਸੇਮਾ ਹਿਆਲਾ।
ਉਧਰ ਜਗਤਪੁਰ ਸੁਖਵਿੰਦਰ ਸਿੰਘ ਜੀ, ਪੱਪੂ ਜਗਤਪੁਰ, ਹਿੰਮਤ ਸਿੰਘ ਜੀ ਸ਼ੇਰਗਿੱਲ, ਬਈ ਪਿੰਗੜੀ ਧੱਟ, ਚੰਨੀ ਬੋਪਾ ਰਾਏ।
ਸਿੰਘ ਮੰਨਵੀ, ਉਹਨਾਂ ਨੂੰ ਬੇਨਤੀ ਆ ਕਿ ਉਹ ਵੀ ਸਰੋਪਾ ਪ੍ਰਾਪਤ ਕਰਨ।
ਵੀ ਮਿੱਤਰਾਂ ਨੂੰ ਬੋਲਣ ਦੀ ਲੋੜ ਕੋਈ ਨਾ, ਸਾਡੇ ਬੱਲਿਆ ਰਿਕਾਰਡ ਬੋਲਦੇ।
22 ਸਕਿੰਟ 19 ਪੁਆਇੰਟ।
22 ਸੈਕਿੰਡ 19 ਪੁਆਇੰਟ ਜੀ, 22 ਸੈਕਿੰਡ।
21 ਸੈਕਿੰਡ 78 ਪੁਆਇੰਟ।
ਮਾਰ ਦੇ ਤਾੜੀਆਂ ਜੀ, 21।
ਲਓ ਜੀ, 21 ਸੈਕਿੰਡ 68 ਪੁਆਇੰਟ। 21 ਸੈਕਿੰਡ। ਇਹ ਭੱਜ ਗਿਆ ਬਾਈ ਜੀ ਰਾਜੂ ਸੰਦੌੜ, ਕੈਪਟਨ ਸੰਦੌੜ, ਗੁਰੀ ਜਸਪਾਲ ਵੰਡ, ਗੋਗੀ ਹਰਨਾਮਪੁਰਾ। ਇਹ ਘਰ ਦਾ ਹੀ ਜੁੱਟ ਭੱਜ ਗਿਆ ਰਾਜੂ ਹੁਣਾਂ ਦਾ, ਗੁਰੀ ਹੁਣਾਂ ਦਾ।
ਅਮਰਤ ਕਲੇਰ, ਉਹਨਾਂ ਨੂੰ ਬੇਨਤੀ ਆ।
ਨੰਬਰ ਗਗਨ ਜਗਤਪੁਰ।
ਇੱਧਰ ਵਿਖਾਲਾ। ਹਾਂਜੀ।
ਠੀਕ ਆ। ਸੱਤਵਾਂ ਗਗਨ ਜਗਤਪੁਰ, ਬੂਟਾ ਚੁੰਗਾ।
ਅੱਜ ਬਾਈ ਦੂਜਾ ਨੰਬਰ ਕੀਤਾ ਪਿੰਡ ਜਗਤਪੁਰ ਵਿਖੇ।
ਹਾਂਜੀ, ਹਾਂਜੀ।
ਹਰਸ਼ ਭਾਈ ਨੇ ਭਜਾਇਆ ਫੁੱਲ, ਬਹੁਤ ਵਧੀਆ ਜੀ। ਠੀਕ ਹੈ ਜੀ।
ਇਹ ਜਿਸ ਖੂਹ ਤੇ ਖੜਾ ਆ, ਪਹਿਲੇ ਨੰਬਰ ਵਾਲਾ ਖੂਹ ਆ।
ਹਾਂਜੀ ਇਹ ਜੀ। ਹਾਂਜੀ, ਠੀਕ ਹੈ, ਤਾਂ ਹੀ ਆ ਨੰਬਰ ਦੂਜਾ ਕੀਤਾ ਅੱਜ।
18 ਸਾਲ ਬਾਅਦ ਆਇਆ ਜਗਜੀਤ ਸਿੰਘ।
ਠੀਕ ਹੈ ਜੀ।
ਜਗਤਪੁਰ।
ਹਾਂਜੀ।
ਹਾਂ, ਅਮਰੀਕਾ, ਇੱਥੇ ਕੈਨੇਡਾ ਤੋਂ।
ਹਾਂਜੀ, ਹਾਂਜੀ, ਠੀਕ ਹੈ ਜੀ।
ਤੇ ਉਹਦਾ ਆਹ ਜੁਗਾੜ ਉਹਦਾ ਹੀ ਆ ਸਾਰਾ।
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਧੰਨਵਾਦ, ਹਾਂਜੀ। ਦਰਸ਼ਨ ਹੋਣ ਤੇ ਸਾਨੂੰ।
ਹਾਂਜੀ, ਹਾਂਜੀ।
ਗੱਲੇ ਨੀ ਵੀਰ ਮੇਰੇ।
ਠੀਕ ਹੈ ਜੀ।
ਓਕੇ ਜੀ।
ਸਮਾਂ।
ਹਾਂ। ਸਮਾਂ। ਹਾਂ। ਟਾਈਮ। ਠੀਕ ਹੈ, ਮਾਸਟਰ ਟਾਈਮ ਦੇਖਦਾ ਸੀ।
ਇੱਕ ਮਰੂਤੀ ਵਾਲਾ ਪਾਣੀ ਪੂਣੀ ਦੇਤਾ। ਸਾਰਾ ਕੋਈ ਮੈਂ ਤਾਂ ਕੱਖ ਕਾਲਾ ਹੁੰਦਾ।